पार, पार। में मुर्दा पादी पूरी करो पूरी मुक्ति करो, पूरी करो। पत्र करो।, करो जारी करो। करो। मुदा पार। मुदा पार, मुदा पार। जारी करो पंजाब सरकार मुर्दा पाद पत्र जारी करो जारी करो जारी जारी कराओ اوی چور اووی چور نہیں ڈر دے تیری کرسی تو کھچ لواں گے کرسی تو نہیں ڈر دے تیری کرسی تو کھچ لواں گے کرسی تو حق لواں گے اکے نال لوڑ پئی تا جُتی نال حق لواں پئی توں چلیاں چھانے لوکاں دے ہر وقت تے چانے کی کرنیاں چانے لوکاں دے ہر وقت تے جڑے یا فردا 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 فردا

ਟਾਉਂਟ ਪਰਤੀ ਨੂੰ ਲੈ ਕੇ ਅਸੀਂ ਕੱਲ ਵੀ ਆ ਜਿਹੜਾ ਪ੍ਰੋਟੈਸਟ ਲਗਾਇਆ ਸੀਗਾ ਕੱਲ ਵੀ ਕਰੋੜਾਂ ਜਹਮ ਕੀਤਾ ਗਿਆ ਸੀਗਾ ਜਿਸ ਤੇ ਚਲਦਿਆਂ ਸਾਨੂੰ ਪੁਲਿਸ ਪ੍ਰਸ਼ਾਸਨ ਹੋਵੇ ਭਾਵੇਂ ਸਿਵਲ ਪ੍ਰਸ਼ਾਸਨ ਹੋਵੇ ਉਹਨਾਂ ਦੇ ਜਿਹੜਾ ਪ੍ਰੋਸੇ ਦੇ ਮੁਤਾਬਕ ਅਸੀਂ ਜਿਹੜਾ ਕੱਲ ਜਿਹੜਾ ਪ੍ਰੋਟੈਸਟ ਸੀਗਾ ਉਸ ਨੂੰ ਇੱਕ ਵਾਰੀ ਬਰਾਮ ਦਿੱਤਾ ਸੀਗਾ ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਭਰੋਸਾ ਦਿਵਾਇਆ ਗਿਆ ਸੀਗਾ ਕਿ ਅੱਜ 12:00 ਵਜੇ ਤੱਕ ਜਿਹੜਾ ETT 364 ਭਰਤੀ ਦੀ ਭਾਵੇਂ ਸਟੇਸ਼ਨ ਅਲਾਟਮੈਂਟ ਹੋਵੇ ਜਾਂ ETT 364 ਭਰਤੀ ਸੰਬੰਧੀ ਕੋਈ ਪੋਜ਼ਿਟਿਵ ਨਿਊਜ਼ ਹੋਵੇ ਜਿਹੜਾ 12:00 ਵਜੇ ਤੱਕ ਜਿਹੜੀ ਉਹ ਸਾਨੂੰ ਦੇ ਦਿੱ ਅੱਜ 12:00 ਵਜੇ ਤੋਂ ਬਾਅਦ ਕੋਈ ਵੀ ਜਿਹੜੀ ਪੋਜ਼ਿਟਿਵ ਨਿਊਜ਼ ਜਾਂ ਕਿਸੇ ਵੀ ਪ੍ਰਕਾਰ ਦੀ ਸਟੇਸ਼ਨ ਅਲਾਟਮੈਂਟ ਨੂੰ ਲੈ ਕੇ ਕੋਈ ਵੀ ਕਿਸੇ ਪ੍ਰਕਾਰ ਦੀ ਨਿਊਜ਼ ਨਹੀਂ ਗਈ। ਜੋ ਉਹੀ ਇੱਕ ਜਿਹੜੇ ਲਾਰੇ ਪਹਿਲਾਂ ਲਗਾਏ ਜਾਂਦੇ ਨੇ ਕਿ ਸਿੱਖਿਆ ਮੰਤਰੀ ਜੀ ਵੱਲੋਂ ਅੱਜ ਫੇਰ ਉਹੀ ਲਾਰੇ ਲਾਏ ਲਾਏ ਗਏ ਨੇਗੇ। ਜਿਸ ਤੇ ਚਲਦਿਆਂ ਅੱਜ ਫੇਰ ਅਸੀਂ ਸਿੱਖਿਆ ਮੰਤਰੀ ਜੀ ਦੀ ਕੋਠੀ ਦਾ ਘਰਾ ਕਰਨ ਆਏ ਹੋਏ ਹਾਂਗੇ। ਸੋ ਬੇਨਤੀ ਕਰ ਦਿਆਂਗੇ ਕਿ ਜੇਕਰ ਸਾਡੀ ਅਲਾਟਮੈਂਟ ਨਾ ਹੋਈ ਅੱਜ ਜੇਕਰ ਈਟੀਟੀ ਦੇ 144 ਭਰਤੀ ਨੂੰ ਲੈ ਕੇ ਸਟੇਸ਼ਨ ਅਲਾਟਮੈਂਟ ਨਹੀਂ ਹੁੰਦੀ ਸਾਡੀ ਜੁਆਇਨਿੰਗ ਨਹੀਂ ਹੁੰਦੀਗੀ ਤਾਂ ਜੋ ਸਾਡੇ ਵੱਲੋਂ ਐਕਸ਼ਨ ਉਹ ਲਿਖਿਆ ਗਿਆ ਹੈਗਾ ਅ ਅਕਾਲੀ ਜੋ ਵੀ ਨੁਕਸਾਨ ਹੋਊਗਾ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਜੀ